ਉਹ ਮੇਰੀ ਗੱਲ ਤਾਂ ਸੁਣ ਲਾ। ਉਹ ਮੈਂ ਮਜ਼ਾਕ, ਅੱਛਾ ਮੇਰੀ ਗੱਲ, ਉਹ ਮੇਰੀ ਗੱਲ, ਉਹ ਮੇਰੀ ਗੱਲ।
सुन ले यार अपने भाई।
ਹੋਰ ਕਿੱਦਾਂ?
ਵਧੀਆ ਵੀਰੇ।
ਠੀਕ ਆ। ਕੁੱਤੇ ਬੜੇ ਆ ਨਾ? ਕੁੱਤੇ ਬਹੁਤ ਆ ਮੈਂ ਕਿਹਾ ਉੱਥੇ। ਕੀ ਨਾਮ ਹੈ ਤੇਰਾ?
मेरा नाम गोविंदा भाई।
ਗੋਵਿੰਦਾ? ਹੈਂ? ਇਹਦਾ ਸ਼ਾਹਰੁਖ ਖਾਨ ਉਹਦਾ ਬਾਲੀਵੁੱਡ ਫਿਲਮ ਵਾਲਾ ਨਾਂ ਰੱਖਿਆ ਹੈ ਗੋਵਿੰਦੇ ਦੇ ਨਾਂ ਤੋਂ।
नाम तो गोविंदा, गोविंदा किसी का भी है, हीरो भी है।
ਅੱਛਾ, ਬਸ ਫਰਕ ਇਹ ਆ ਉਹ ਫਿਲਮੀ
हम रहने वाले महाराष्ट्र के हैं।
ਮੇਰਠ ਦੇ?
महाराष्ट्र, मुंबई।
ਮਹਾਰਾਸ਼ਟਰ, ਬੰਬੇ ਤੋਂ?
हाँ, जिला अपना सोलापुर ਪੈਂਦਾ।
ਅੱਛਾ।
ਤਹਿਸੀਲ ਪੰਢਰਪੁਰ ਪੈਂਦਾ ਆਪਣਾ।
ਸੀਟ ਬੈਲਟ ਰੱਖ ਲਾ ਮਾੜੀ ਜਿਹੀ। ਭਾਜੀ, ਉਹ 9 ਤਰੀਕ ਨੂੰ ਬੰਨੇ ਆ, 9 ਤਰੀਕ ਨੂੰ।
ਫੋਨ ਕਰ ਲਈ, ਕੋਈ ਨਹੀਂ।
ਹੋਰ ਗੋਵਿੰਦਾ ਜੀ, ਕੀ ਹਾਲ ਚਾਲ ਤੇਰਾ?
बढ़िया।
ਵਧੀਆ ਆ, ਓਕੇ ਰਿਪੋਰਟਾਂ। ਗੋਵਿੰਦਾ, ਜਿੱਦਾਂ ਨਾ ਹੁਣ ਆਪਾਂ ਸੀਟ ਬੈਲਟ ਰੱਖ ਲਈ ਆ।
ये अपनी सेफ्टी के लिए ਵੀਰੇ।
ਬਿਲਕੁਲ ਸਹੀ ਗੱਲ ਆ।
अब तो ये किस लिए दे रखा है? कितनी बड़ी गाड़ी है, कई बंदा फोन पे चल रहा है, किसी चीज़ पे चल रहा है।
ਬ੍ਰੇਕ ਵੱਜੀ।
ब्रेक बजी आगे ना लगे।
ਉਹ ਦੇਖ। ਰੁਕ ਗਿਆ, ਨਾਲ ਹੀ ਤੈਨੂੰ ਬੈਲਟ ਨੇ ਰੋਕ ਲਿਆ।
ਐਵੇਂ ਤਾਂ ਨਹੀਂ ਹੁੰਦਾ ਵੀ ਸਿੱਧਾ ਸਿੱਧੇ ਮੂੰਹ ਪੇ ਲਾਂਦਾ।
ਹਾਂ, ਸ਼ੀਸ਼ੇ 'ਚ ਵੱਜਣਾ ਸੀ।
ਸਹੀ ਗੱਲ।
ਜਿੱਦਾਂ ਹੁਣ ਨਾ ਇਹ ਵੀ ਬੰਦਾ ਆਪਣਾ, ਉਹ 'ਚੋਂ ਭੂਤ ਨਿਕਲ ਗਿਆ ਸੀਗਾ।
ਅੱਛਾ।
ਗੱਲ ਦੱਸਾਂ ਕੀ ਸੀਗਾ? ਇਹਨਾਂ ਦਾ ਬੰਦਾ ਸੀ ਇੱਕ।
ਅੱਛਾ।
ਜਿੱਦਾਂ ਬੰਦਾ ਖੜਾ ਸੀ ਨਾ, ਇਹਨਾਂ ਦੇ ਬੰਦੇ ਦੇ ਵਿੱਚ ਨਾ ਇੱਕ ਜਿੱਦਾਂ ਇਹਨੇ ਦਾਰੂ ਪੀ ਲਈ ਜ਼ਿਆਦਾ ਇਹਨਾਂ ਦੇ ਬੰਦੇ ਨੇ। ਤਾਂ ਮੈਂ ਪਹਿਲਾਂ ਰੋਕ ਕੇ ਇੱਥੇ ਨਾ ਗੱਡੀ ਪੂਰੀ ਗੱਲ ਸਮਝਾਉਣਾ। ਉਹ ਜਿੱਦਾਂ ਨਾ ਉਹਨੇ ਦਾਰੂ ਪੀ ਲਈ ਜ਼ਿਆਦਾ, ਦਾਰੂ ਪੀ ਕੇ ਸ਼ਮਸ਼ਾਨ ਘਾਟ ਚਲੇ ਗਿਆ। ਸ਼ਮਸ਼ਾਨ ਘਾਟ ਵਿੱਚ ਜਿੱਥੇ ਤੈਨੂੰ ਪਤਾ ਹੀ ਆ ਹੁਣ।
ਤੇ ਰਾਤ ਕੇ 12 ਵਜੇ ਭੂਤ ਪਾਸੇ ਤੋਂ ਹੁਣ ਘੁੰਮਣਾ ਹੀ ਹੋਣਾ।
ਉਹ ਸ਼ਮਸ਼ਾਨ ਘਾਟ ਨਹੀਂ ਗਿਆ ਸੀ, ਰਸਤੇ 'ਚ ਸ਼ਮਸ਼ਾਨ ਘਾਟ ਆ ਗਿਆ।
ਅੱਛਾ ਜੀ।
ਦਾਰੂ ਲਈ ਉਹਨੂੰ ਪਾਣੀ ਚਾਹੀਦਾ ਸੀਗਾ।
ਅੱਛਾ ਜੀ।
ਉੱਥੇ ਨਲਕਾ ਲੱਗਾ ਸੀ, ਜਿੱਦਾਂ ਉਹ ਨਲਕਾ ਲੱਗਾ ਆ, ਉਹ ਨਲਕਾ ਗੇੜ ਕੇ ਨਾ ਪਾਣੀ ਕੱਢਣ ਲੱਗ ਪਿਆ।
ਅੱਛਾ ਜੀ।
ਦਾਰੂ ਪੀ ਲਈ, ਪੈਗ ਲਾ ਲਿਆ। ਉਹ ਨਲਕਾ ਜਦੋਂ ਨਾ ਉਹ ਨਲਕਾ ਗੇੜਦਾ ਪਿਆ, ਨਲਕਾ ਆਪਣੇ ਆਪ ਗਿੜਨ ਲੱਗ ਪਿਆ। ਨਲਕਾ ਆਪਣੇ ਆਪ ਯਾਨੀ ਕਿ ਚੱਲਣ ਲੱਗ ਪਿਆ।
ਚੱਲਣ ਲੱਗਿਆ ਉਹ ਵੀ।
ਪਾਣੀ ਉਹਨੇ ਪੈਗ ਲਾਇਆ, ਪੈਗ ਲਾਇਆ, ਪਤਾ ਨਹੀਂ ਉਹਨੂੰ ਕੀ ਹੋਇਆ ਬੰਦੇ ਨੂੰ।
ਕੀ ਨਹੀਂ ਹੋਇਆ ਉਹ ਰੱਬ ਜਾਣੇ।
ਉਹਨੂੰ ਪਤਾ ਨਹੀਂ ਕੀ ਹੋਇਆ, ਉਹ ਜਿੱਦਾਂ ਨਾ ਬੋਲਦਾ ਆ, ਜਿੱਦਾਂ ਹੁਣ ਮੈਂ ਤੈਨੂੰ ਕਿਹਾ ਗੋਵਿੰਦਾ, ਉਹਦੇ ਮੂੰਹ ਚੋਂ ਨਾ ਚਾਰ ਚਾਰ ਆਵਾਜ਼ਾਂ ਆਉਂਦੀਆਂ, ਗੋਵਿੰਦਾ, ਗੋਵਿੰਦਾ।
ਹੈਂ? ਉਹ ਨਾ ਉਹਦੇ ਅੰਦਰ ਚੀਜ਼ ਵੜ ਗਈ।
ਠੀਕ ਹੈ।
ਉਹ ਨਾ ਹਰ ਵੇਲੇ ਦਾਰੂ ਮੰਗਦਾ ਰਹਿੰਦਾ। ਉਹ ਨਾ
ਕੋਈ ਮੰਗੇ ਹੋਏ ਬੰਦੇ ਦਾ ਕੋਈ ਉਹ ਕੁਝ ਗਿਆ ਹੋਇਆ, ਗੁਜ਼ਰਿਆ ਹੋਣਾ, ਉਹਦੇ ਨਾਮ ਦਾ ਕੁਝ ਹੋਣਾ।
ਹਾਂ।
ਉਹਦੇ ਪਿੱਛੇ ਲੱਗਿਆ ਹੋਇਆ ਕੋਈ।
ਜਿੱਦਾਂ ਉਹ ਨਲਕਾ ਗੇੜਨ ਲੱਗ ਪਿਆ ਆਪਣੇ ਆਪ।
ਉਹਦੇ
ਉਹ ਦਾਰੂ, ਕੋਈ ਜਿਹੜੀ ਦਾਰੂ ਵਾਲੀ ਆਤਮਾ ਨਾ,
ਹਾਂ, ਉਹ ਸਹੀ ਹੈ।
ਜਿਹੜੀ ਆਤਮਾ ਦਾਰੂ ਮੰਗਦੀ ਹੁੰਦੀ, ਦਾਰੂ ਪੀਂਦੀ ਆ, ਉਹਦੇ ਮਗਰ ਲੱਗ ਗਈ। ਗੋਵਿੰਦੇ ਦੇ, ਗੋਵਿੰਦਾ ਕਹਿਤਾ ਉਹਨਾਂ ਦੇ ਬੰਦੇ ਦੇ। ਉਹ ਨਾ ਭਰਾਵਾ
ਉਹ ਆਪਣੇ ਆ ਦੇਖੇ, ਆਪਣਾ ਮੰਦਿਰ ਹੈ ਆਪਣਾ।
ਹੈਂ?
ਇਹ ਆਪਣਾ ਮੰਦਿਰ ਹੈ ਉੱਥੇ।
ਅੱਛਾ, ਤੁਹਾਡਾ ਮੰਦਿਰ ਆ?
ਹਾਂ ਜੀ।
ਅੱਛਾ, ਉਹ ਨਾ
ਹੁਣ ਤੁਸੀਂ ਮੰਡੀ ਘੁਮਾ ਰਹੇ ਹੋ ਮੈਨੂੰ।
ਨਹੀਂ, ਮੈਂ ਨਾ ਤੈਨੂੰ ਲੈ ਕੇ ਚੱਲਾਂ, ਮੇਰੀ ਗੱਲ ਸੁਣ। ਜਿੱਦਾਂ ਨਾ ਫਿਰ ਅਸੀਂ ਜਿੱਦਾਂ ਨਾ ਆ ਦੇਖ, ਆਹ ਨਾ ਖੋਪੜੀ ਦਿੱਤੀ ਉਹਨਾਂ ਨੇ ਫਿਰ ਮੈਨੂੰ ਇੱਕ ਬੰਦੇ ਨੇ।
ਗੇਟ ਤੋਂ ਖੋਲੋ ਉਸਤਾਦ। ਅੱਛਾ ਜੀ।
ਆਹ ਬੰਦੇ ਨੇ ਇੱਕ ਖੋਪੜੀ ਦਿੱਤੀ ਮੈਨੂੰ।
ਅੱਛਾ ਜੀ।
ਇਹ ਹੈਗੀ ਆ ਬਾਂਦਰ ਦੀ ਖੋਪੜੀ।
ਅੱਛਾ ਜੀ।
ਇਹ ਨਾ ਬਾਂਦਰ ਦੀ ਖੋਪੜੀ ਆ। ਉਹ ਕਹਿੰਦਾ ਨਾ ਜਿੱਦਾਂ ਜਿਹੜਾ ਤੂੰ ਬੰਦਾ ਨਾਲ ਬਿਠਾਊਂਗਾ, ਉਹਦੇ ਮੱਥੇ ਦੇ ਉੱਪਰੋਂ ਇਦਾਂ ਪੰਜ ਵਾਰ ਘੁਮਾਣੀ ਆ।
ਅੱਛਾ ਜੀ।
बड़े खतरनाक लोग हैं।
ਘੁਮਾ ਕੇ ਨਾ ਆਹ ਖੋਪੜੀ ਫਿਰ ਤੁਸੀਂ ਨਹਿਰ 'ਚ ਤਾਰ ਦੇਣੀ, ਨਹੀਂ ਤਾਂ ਬੰਦੇ ਨੂੰ ਮੇਰੇ ਕੋਲ ਲੈ ਆਓ।
ਅੱਛਾ ਜੀ।
ਜਿੱਦਾਂ ਹੁਣ ਤੂੰ ਬੈਠ ਗਿਆ ਮੇਰੇ ਨਾਲ, ਤੇਰੇ ਮੱਥੇ ਤੋਂ ਇੱਕ ਵਾਰ ਪੰਜ ਵਾਰ ਘੁਮਾ ਲਵਾਂ?
ਨਾ ਨਾ ਗੁਰੂ ਜੀ ਯਾਰ, ਮੈਂ ਵੀ ਬਾਲ ਬੱਚੇ ਵਾਲਾ ਯਾਰ, ਇੰਨਾ ਸ਼ਰਾਬ ਨਾ ਲੈ ਯਾਰ ਗੁਰੂ ਜੀ।
ਹੈਂ? ਨਹੀਂ ਤਾਂ ਤੈਨੂੰ ਮੈਂ ਨਹਿਰ ਤੇ ਲੈ ਜਾਨਾ।
ਨਾ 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 ਬੜੇ ਭਾਈ, ਰੁਕ ਜਾ ਯਾਰ ਉਸਤਾਦ ਯਾਰ।
ਯਾਰ, ਮੇਰਾ ਕੰਮ ਨਾ ਵੈਸੇ ਮੇਨ ਇਹੀ
ਕੋਈ ਨਹੀਂ, ਮਾਤਾ ਰਾਣੀ ਦੇ ਦਰਬਾਰ 'ਚ ਤੈਨੂੰ ਯਾਰ ਮੱਥਾ ਟਿਕਵਾ ਦੂੰਗਾ, ਧੂਣੀ ਲਾ ਦੂੰਗਾ ਤੇਰੇ ਯਾਰ।
ਨਹੀਂ, ਆਪਾਂ ਨਾ
ਰੁਕ ਜਾ ਯਾਰ ਬੜੇ ਭਾਈ।
ਇੱਕ ਵਾਰ ਮਾੜਾ ਜਿਹਾ ਮੱਥੇ ਤੋਂ ਘੁਮਾ ਲੈਂਦੇ ਆ।
ਰੁਕ तो ले बड़े भाई, ਗੱਡੀ तो रोक दे मेरे भाई।
ਮੈਂ ਨਾ ਤੈਨੂੰ ਨਹੀਂ ਨਹੀਂ, ਪੈਰ ਨਹੀਂ ਫੜਨੇ ਆਪਾਂ।
ਹੱਥ ਜੋੜਾ, ਪੈਰ ਪੜਨਾ ਤੇਰੇ ਯਾਰ। ਫਿਰ ਯਾਰ, ਰੁਕ तो ले ਗੱਡੀ।
ਮੇਰੀ ਗੱਲ ਤਾਂ ਸੁਣ ਲਾ।
ਰੁਕ ਜਾ।
ਆਪਾਂ ਨਾ, ਮੇਰੀ ਗੱਲ ਤਾਂ ਸੁਣ ਲਾ। ਆਪਾਂ ਨਾ ਉੱਥੇ ਜਾਂਦੇ ਆ ਮਾੜਾ ਜਿਹਾ, ਤੈਨੂੰ ਮੈਂ ਬੰਦਾ ਦਿਖਾਨਾ, ਉਹਦੀਆਂ ਨਾ ਪੰਜ ਪੰਜ ਆਵਾਜ਼ਾਂ ਨਿਕਲਦੀਆਂ, ਉਹ ਪੁੱਠਾ ਵੀ ਤੁਰਦਾ।
ਇਹ ਕੰਮ ਨਾ ਕਰ ਯਾਰ ਬੜੇ ਭਾਈ, ਇਹ ਕੰਮ ਨਾ ਕਰ ਬੜੇ ਭਾਈ।
ਇੱਕ ਮਿੰਟ ਰੁਕ ਮੈਨੂੰ।
ਗਰੀਬ ਬੰਦਾ ਯਾਰ ਮੈਂ ਆਪਣਾ, ਬੱਚੇ ਮੇਰੇ ਛੋਟੇ ਛੋਟੇ ਯਾਰ।
ਮੇਰੀ ਗੱਲ ਤਾਂ ਸੁਣ ਲਾ ਯਾਰ, ਮੇਰੀ ਗੱਲ ਤਾਂ ਸੁਣ ਲਾ।
ਬੱਚੇ ਮੇਰੇ ਯਾਰ ਭਾਈ।
ਮੇਰੀ ਗੱਲ ਤਾਂ ਸੁਣ ਲਾ ਮਾੜਾ ਜਿਹਾ, ਉਹਨੂੰ ਆਪਾਂ ਠੀਕ ਕਰ ਦੇਣਾ ਬੰਦੇ ਨੂੰ।
ਕੋਈ ਨਹੀਂ, ਮਾਤਾ ਰਾਣੀ ਕਰ ਦੇਂਗੇ ਯਾਰ ਬੜੇ ਭਾਈ ਯਾਰ।
ਆਹੋ, ਮੇਰੀ ਗੱਲ ਤਾਂ ਸੁਣ ਲਾ।
ਗੇਟ ਖੋਲ ਦੇ ਯਾਰ ਬੜੇ ਭਾਈ।
ਆਪਾਂ ਨਾ ਉਹਨੂੰ ਮਾੜਾ ਠੀਕ ਕਰ ਦੇਣਾ ਬੰਦੇ ਨੂੰ, ਉਹਦੀਆਂ ਆਵਾਜ਼ਾਂ ਠੀਕ ਹੋ ਜਾਣੀਆਂ।
ਹੋ ਜਾਏਂਗੇ ਮਾਤਾ ਰਾਣੀ की दुआ से।
ਆਹੋ, ਮੇਰੀ ਗੱਲ ਤਾਂ ਸੁਣ ਲੈ ਹੁਣ, ਤੈਨੂੰ ਮੈਂ ਲੈ ਕੇ ਜਾਣਾ ਨਹਿਰ ਤੇ।
नहीं नहीं बड़े भैया।
ਚੱਲ ਆਪਾਂ ਨਹਿਰ ਤੇ ਚੱਲਦੇ ਹਾਂ ਹੁਣ।
नहीं नहीं बड़े भैया, देख तेरे
ਜਾਂ ਤਾਂ ਫਿਰ ਨਾ ਆਹ ਪੰਜ ਵਾਰ ਇੱਕ ਵਾਰ ਮਾੜਾ ਘੁਮਾ ਲੈਂਦੇ।
ਚਲੋ ਘੁਮਾ ਕੇ ਫਿਰ ਮੈਨੂੰ ਛੱਡ तो ਜਾਓਗੇ?
ਫੇਰ ਤੈਨੂੰ ਮੈਂ ਨਹਿਰ ਤੇ ਲੈ ਜਾਣਾ ਨਾਲ।
ਨਹੀਂ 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 ਉਸਤਾਦ ਜੀ, ਗੁਰੂ ਜੀ ਪੈਰ ਪੜਨਾ ਮੈਂ।
ਨਹੀਂ ਨਹੀਂ ਨਹੀਂ, ਪੈਰ ਨਹੀਂ ਫੜਨੇ ਆਪਾਂ, ਨਹਿਰ ਤੇ ਚੱਲ, ਆਪਾਂ ਨਹਿਰ ਤੇ ਚੱਲਦੇ ਹਾਂ। ਮਾੜਾ ਜਿਹਾ ਉਹਨੂੰ ਆਪਾਂ ਸੈੱਟ ਕਰ ਦਈਏ।
ਉਸਤਾਦ ਨਹੀਂ ਉਸਤਾਦ ਯਾਰ, ਗੁਰੂ ਜੀ, ਤੇਰੇ ਪੈਰ ਪੜਨਾ।
ਨਹੀਂ। ਅੱਛਾ, ਇੱਧਰਲੇ ਪਾਸੇ ਬੈਠ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
छोड़ दे यार बड़े भैया, मान जा यार भाई, छोड़ दे यार बड़े भाई।
ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ। ਉਹ ਮੇਰੀ ਗੱਲ ਤਾਂ ਸੁਣ ਲੈ, ਉਹ ਮੇਰੀ ਗੱਲ ਤਾਂ ਸੁਣ ਲੈ। ਉਹ ਮੈਂ ਮਜ਼ਾਕ ਕਰਦਾ ਸੀ, ਉਹ ਮੈਂ ਮਜ਼ਾਕ, ਅੱਛਾ ਮੇਰੀ ਗੱਲ, ਉਹ ਮੇਰੀ ਗੱਲ, ਉਹ ਮੇਰੀ ਗੱਲ।
ਮੇਰੀ ਗੱਲ ਤਾਂ ਸੁਣ ਲੈ। ਅੱਛਾ ਗੋਬਿੰਦੇ, ਮੈਂ ਆ ਤੇ ਮਜ਼ਾਕ ਤੇ ਕੈਮਰਾ ਲੱਗਾ। ਅੱਛਾ, ਉਹ ਗੋਬਿੰਦੇ, ਮੈਂ ਕੋਈ, ਉਹ ਕੁਝ ਨਹੀਂ ਹੈਗਾ।
यार, ਆਪਾਂ ਗਰੀਬ ਬੰਦੇ ਯਾਰ, ਆਪਣੇ
ਉਹ ਗੋਬਿੰਦੇ, ਮੇਰੀ ਗੱਲ ਤਾਂ ਸੁਣ ਲੈ। ਅੱਛਾ, ਅੱਛਾ, ਭੱਜੀ ਨਾ ਫਿਰ, ਮੇਰੀ ਗੱਲ ਸੁਣ ਕੇ ਜਾਈਂ।
सुनूंगा बड़े भाई यार। ਗੱਲ ਸੁਣ। जोड़ के मैंने बोला यार, मेरे बच्चे यार।
ਹਾਂ, ਹਾਂ, ਮੇਰੀ ਗੱਲ ਸੁਣ ਲੈ ਫਿਰ, ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣੂਗਾ ਨਾ? ਮੈਂ ਨਾ ਮਜ਼ਾਕ ਕਰਦਾ ਸੀ, ਆਹ ਦੇ ਕੈਮਰਾ ਲੱਗਾ, ਮੈਂ ਨਾ ਆਹ ਦੇ ਮੈਂ ਵੀਡੀਓ ਬਣਾਉਂਦਾ ਸੀ।
तो लग गया उस्ताद, कोई बात।
ਕੋਈ ਕਿਸੇ 'ਚ ਭੂਤ ਨਹੀਂ ਵੜਿਆ, ਕੋਈ ਦਾਰੂ ਨਹੀਂ ਪੀਂਦਾ ਸੀਗਾ ਬੰਦਾ, ਕੋਈ ਨਲਕਾ ਨਹੀਂ ਚੱਲਦਾ ਸੀ। ਅਜੇ ਮੇਰੀ ਗੱਲ ਤਾਂ ਸੁਣ ਲੈ।
सुन ले बड़े भैया।
ਇਹ ਜਿਹੜੇ ਬੰਦੇ ਨਾ ਅਣਜਾਣ ਬੰਦੇ ਜਿਹੜੇ ਗੱਡੀ 'ਚ ਬਹਿ ਜਾਂਦੇ ਆ।
ऐसे कभी नहीं करना चाहिए मेरे भाई।
ਮੇਰੀ ਗੱਲ ਤਾਂ ਸੁਣ ਲੈ।
कभी ऐसा नहीं करना चाहिए, क्योंकि जो आत्मा होती ना।
ਮੇਰੀ ਗੱਲ ਤਾਂ ਸੁਣ ਲੈ ਯਾਰ। ਮੈਂ ਨਾ ਤੇਰੇ ਨਾਲ ਮਜ਼ਾਕ ਕਰਦਾ ਸੀ। ਜਿਹੜੇ ਬੰਦੇ ਅਣਜਾਣ ਗੱਡੀ 'ਚ ਬਹਿ ਜਾਂਦੇ ਆ, ਕੋਈ ਉਹਦੇ ਨਾਲ ਇਦਾਂ ਨਾ ਹੋਵੇ, ਇਸ ਕਰਕੇ ਮੈਂ ਵੀਡੀਓ ਬਣਾਉਂਦਾ ਸੀ।
ਵਧੀਆ, ਵਧੀਆ।
ਜਿਹੜੇ ਬੰਦੇ ਕੋਈ ਲਿਫਟ ਮੰਗ ਲੈਂਦੇ ਆ, ਉਹਦੇ ਨਾਲ ਕੋਈ ਇਦਾਂ ਹੋ ਜਾਵੇ, ਇਸ ਕਰਕੇ ਮੈਂ ਵੀਡੀਓ ਬਣਾਉਂਦਾ ਸੀ।
ਨਾ, ਨਾ, ਵਧੀਆ ਵਧੀਆ।
ਅੱਗੇ ਤੋਂ ਕਦੀ ਅਣਜਾਣ ਬੰਦੇ ਨਾਲ ਬੈਠੂੰਗਾ?
ਨਾ, ਨਾ, ਕਦੇ ਵੀ ਨਹੀਂ ਬੜੇ ਭਈਆ।
ਉਧਰ ਉਧਰ ਦੱਸ।
ਕਦੇ ਵੀ ਨਹੀਂ ਬੜੇ ਭਈਆ।
ਉਹਨੂੰ ਦੱਸ, ਅੱਗੇ ਤੋਂ ਕਦੀ ਲਿਫਟ ਨਹੀਂ ਲੈਣੀ।
ਨਾ, ਨਾ ਭਾਈ, ਭਾਈ, ਕਦੇ ਕਦੇ, ਕਦੇ ਨਹੀਂ ਮੰਗਣਾ।
ਲਿਫਟ ਨਹੀਂ ਕਦੀ ਮੰਗਣੀ। ਕਦੀ, ਕਦੀ ਵੀ ਏਦਾਂ। ਕਦੀ ਅੱਗੇ ਤੋਂ ਲਿਫਟ ਨਹੀਂ ਮੰਗਣੀ। ਪੈਗ ਲੱਗਾ ਆ ਹੁਣ ਇਹਦਾ, ਪੀਤੀ ਉਤਰ ਗਈ, ਪੀਤੀ ਉਤਰ ਗਈ।
तो सारी उतार दिया तुमने यार मेरी। एक पौवा।
ਪਾਈਆ ਨਵਾਂ ਲੈਣਾ ਪੈਣਾ ਯਾਰ।
ਜੋ 2 ਮਿੰਟ ਚੁੱਪ ਹੈ, ਪੀਤੀ ਉਤਰ ਗਈ।
सारी उतार दी तुमने।
ਅੱਗੇ ਤੋਂ ਕਦੀ ਅਣਜਾਣ ਬੰਦੇ ਨਾਲ ਬੈਠਣਾ ਗੱਡੀ 'ਚ?
ਕਦੇ ਵੀ ਨਹੀਂ ਬੈਠਦਾ ਮੈਂ।
ਲਿਫਟ ਲੈਣੀ ਕਦੀ?
ਕਦੇ ਲੈਂਦਾ ਵੀ ਨਹੀਂ।
ਹਾਂ, ਲਿਫਟ। ਅੱਛਾ, ਕਹਿ ਦੇ ਗੌਰਵ ਪਾਹਵਾ ਨੂੰ ਸਬਸਕ੍ਰਾਈਬ ਕਰ ਦਿਓ।
ਸਬਸਕ੍ਰਾਈਬ ਕਰੋ ਭਾਈ ਸਾਹਿਬ। ਕਿਉਂ ਭਾਈ?
ਹੱਸ ਕੇ ਦਿਖਾ ਦੇ, ਪੀਤੀ ਉਹ ਸਾਰੀ ਉਤਰ ਗਈ ਇਹਦੀ।
ਹੁਣ ਕੌਣ ਪਿਆਊਗਾ ਮੈਨੂੰ ਬਤਾਈਏ? ਹੁਣ ਪਿਆ ਦਿਓ ਤੁਸੀਂ।
अरे, कहना क्या चाहते हो?
अच्छा।